ਜੀ ਸਰ, ਕੀ ਨਾਮ ਜੀ?
ਮੇਰਾ ਨਾਮ ਰੂਪਪ੍ਰੀਤ ਸੁਮਨ, auction recorder, market committee Nakodar.
Sir, ਕਣਕ ਦਾ ਸੀਜ਼ਨ ਚੱਲ ਰਿਹਾ ਹੈਗਾ ਵਾ, ਕਿੰਨੀ ਕੁ ਆਮਦ ਹੋ ਚੁੱਕੀ ਹੈਗੀ?
ਅੱਜ ਤੱਕ ਜੀ ਨਕੋਦਰ ਮੰਡੀ ਦੀ ਗੱਲ ਕਰੀਏ ਜੀ, ਇੱਥੇ 94,000 ਕੁਇੰਟਲ ਜਿਹੜੀ ਹੈਗੀ ਕਣਕ ਦੀ ਆਮਦ ਲਗਭਗ ਹੋ ਚੁੱਕੀ ਹੈ ਜੀ। ਪਿਛਲੇ ਸਾਲ ਦੇ ਮੁਕਾਬਲੇ ਥੋੜੀ ਡਾਊਨ ਚੱਲ ਰਹੀ ਹੈ ਜੀ।
ਡਾਊਨ ਦਾ ਕਾਰਨ ਕੀ ਲੱਗ ਰਿਹਾ?
ਕਾਰਨ ਜੀ ਇਸ ਤਰ੍ਹਾਂ ਵੀ ਥੋੜੀ ਬਜਾਂਦ ਦਾ ਵੀ ਫਰਕ ਪੈ ਗਿਆ ਜੀ, ਥੋੜਾ ਘੱਟ ਬਜਾਂਦ ਹੋਈ ਹੈ ਜੀ ਐਤਕੀ ਮੰਡੀ ਆਪਣੀ ਕਣਕ ਦੀ।
ਤੇ ਪ੍ਰਬੰਧ ਕਿਸ ਤਰ੍ਹਾਂ ਦੇ ਨੇ?
ਪ੍ਰਬੰਧ ਜਨਾਬ, ਠੰਡਾ ਪਾਣੀ, ਲੈਟਰਿਨ ਵਾਸਤੇ ਪ੍ਰਬੰਧ ਔਰ ਉਸ ਤੋਂ ਇਲਾਵਾ ਲੇਬਰ ਦੇ ਨਹਾਉਣ ਵਾਸਤੇ, ਕਿਸਾਨਾਂ ਲਈ ਛਾਂ ਦੇ ਪ੍ਰਬੰਧ ਸਾਰੇ ਮੁਕੰਮਲ ਹੈ ਜੀ।
ਜਿਹੜੀ ਹੈਗੀ ਆ ਪੇਮੈਂਟ ਵਗੈਰਾ ਕਿਸ ਤਰ੍ਹਾਂ ਹੋ ਰਹੀ ਹੈ?
ਪੇਮੈਂਟ ਜੀ 24 ਘੰਟੇ ਦੇ ਵਿੱਚ ਸਰਕਾਰ ਕਰ ਰਹੀ ਹੈ ਜੀ। ਬਹੁਤ ਵਧੀਆ ਪ੍ਰਬੰਧ ਹੈ ਸਰਕਾਰ ਦੇ ਸਾਡੀ ਦੇ ਜੀ।
ਕਈ ਵਾਰੀ ਜਦੋਂ ਸੀਜ਼ਨ ਹੁੰਦਾ, ਕਣਕ ਦਾ ਹੁੰਦਾ ਹੈ ਜਾਂ ਝੋਨੇ ਦਾ ਹੁੰਦਾ ਹੈ, ਬਾਰਦਾਨੇ ਦੀ ਸਭ ਤੋਂ ਵੱਡੀ ਪ੍ਰੋਬਲਮ ਹੁੰਦੀ ਹੈ, ਕਿਸ ਤਰ੍ਹਾਂ ਪ੍ਰਬੰਧ ਹੈ?
ਬਾਰਦਾਨੇ ਦੀ ਪ੍ਰਬੰਧ ਜੀ ਏਜੰਸੀਆਂ ਵੱਲੋਂ ਬਹੁਤ ਵਧੀਆ ਸੁਚੱਜੇ ਢੰਗ ਨਾਲ ਕੀਤੇ ਗਏ ਆ ਜੀ। ਅਜੇ ਤੱਕ ਤਾਂ ਕੋਈ ਜੀ ਬਾਰਦਾਨੇ ਦੀ ਕੋਈ ਇਸ ਤਰ੍ਹਾਂ ਦੀ ਸਾਨੂੰ ਕੋਈ ਨਹੀਂ ਜੀ ਕੰਪਲੇਂਟ ਆਈ ਜਾਂ ਕੋਈ ਕਿਸੇ ਨੇ ਨਹੀਂ ਕਿਹਾ ਵੀ ਸਾਨੂੰ ਬਾਰਦਾਨਾ ਨਹੀਂ ਮਿਲਿਆ।
ਲਿਫਟਿੰਗ ਵਗੈਰਾ?
ਲਿਫਟਿੰਗ ਵੀ ਨਾਲੋਂ ਨਾਲ ਹੋ ਰਹੀ ਹੈ ਜੀ, ਅੱਜ ਵੀ ਸਪੈਸ਼ਲ ਚੱਲ ਰਹੀ ਹੈ ਜੀ ਪੰਜ ਸੱਤ ਦੀ।
ਤੇ ਜੇ ਗੱਲ ਕਰੀਏ ਕਿਸਾਨਾਂ ਨੂੰ ਜਿਹੜਾ ਹੈਗਾ ਕੀ ਅਪੀਲ ਕਰੋਗੇ?
ਕਿਸਾਨਾਂ ਨੂੰ ਜੀ ਬਸ ਇੱਕ ਹੱਥ ਜੋੜ ਕੇ ਅਪੀਲ ਹੈ ਜੀ, ਜਿਹੜੇ ਕਣਕ ਦੇ ਵੱਢ ਆ ਜੀ, ਉਹਨਾਂ ਨੂੰ ਅੱਗ ਨਾ ਲਾਓ, ਵਾਤਾਵਰਨ ਨੂੰ ਬਚਾਓ, ਪੋਲਿਊਸ਼ਨ ਨਾ ਕਰੋ ਜੀ। ਆਪਣੇ ਬੱਚਿਆਂ ਨੇ ਆਪਾਂ ਉਹਦੇ ਵਿੱਚ ਸਾਹ ਲੈਣਾ ਹੈ ਜੀ। ਬਾਕੀ ਮਿਹਨਤ ਕਰੋ ਖੂਬ ਤੇ ਫਸਲਾਂ ਉਗਾਓ, ਪਰ ਨਾੜ ਨੂੰ ਅੱਗ ਨਾ ਲਾਓ।
ਹਾਂਜੀ ਸਰ, ਕੀ ਨਾਮ ਜੀ?
ਗੁਰਮੀਤ ਸਿੰਘ।
ਦਾਣਾ ਮੰਡੀ ਦੇ ਵਿੱਚ ਨਕੋਦਰ ਦੀ ਚ ਖੜੇ ਹੈਗੇ ਆ।
ਹਾਂਜੀ।
ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦੇ ਪ੍ਰਬੰਧ ਹੈ, ਕਿਉਂਕਿ ਕਣਕ ਦਾ ਸੀਜ਼ਨ ਚੱਲ ਰਿਹਾ ਹੈਗਾ?
ਬਹੁਤ ਵਧੀਆ ਪ੍ਰਬੰਧ ਹੈ ਤੇ ਥੋੜੀ ਲਿਫਟਿੰਗ ਦੀ ਪ੍ਰੋਬਲਮ ਆ, ਉਹ ਵੀ ਹੁਣ ਛੇਤੀ ਹੱਲ ਹੋ ਜਾਊਗੀ।
ਪਾਣੀ ਵਗੈਰਾ ਦਾ ਪੂਰਾ ਪ੍ਰਬੰਧ ਆ?
ਪਾਣੀ ਦਾ ਪੂਰਾ ਪ੍ਰਬੰਧ ਹੈ।
ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਆ ਰਹੀ ਹੋਵੇ?
ਨਹੀਂ ਕੋਈ।
ਬਾਰਦਾਨੇ ਦੀ ਸਭ ਤੋਂ ਵੱਡੀ ਪ੍ਰੋਬਲਮ ਹੁੰਦੀ ਹੈ ਕਈ ਵਾਰੀ।
ਨਹੀਂ, ਠੀਕ ਚੱਲ ਰਿਹਾ ਸੀ।
ਤੇ ਜਿਹੜੇ ਹੈਗੇ ਕਿਸਾਨ ਹੈਗੇ ਆ, ਕਈ ਜਿਹੜੇ ਹੈਗੇ ਆ ਕਣਕ ਦਾ ਸੀਜ਼ਨ ਤੋਂ ਬਾਅਦ ਜਿਹੜਾ ਹੈਗਾ, ਕਣਕ ਦੀ ਵਾਢੀ ਤੋਂ ਬਾਅਦ ਜਿਹੜਾ ਹੈਗਾ ਪਰਾਲੀ ਨੂੰ ਅੱਗ ਲਗਾ ਦਿੰਦੇ, ਕੀ ਕਹਿਣਾ ਚਾਹੋਗੇ?
ਨਹੀਂ, ਪਰਾਲੀ ਨੂੰ ਨਾੜ ਦਾ ਅੱਜ ਕੱਲ੍ਹ ਤੂੜੀ ਬਣਾ ਲੈਂਦੇ ਆ, ਜਿਹੜੀ ਕੰਮ ਆਉਂਦੀ ਹੈ ਵਰਤਣ, ਸਾਰਾ ਸਾਲ ਪਸ਼ੂਆਂ ਲਈ ਵਰਤਦੇ ਆ।
ਜਿਹੜੇ ਲਗਾਉਂਦੇ ਆ ਉਹਨਾਂ ਨੂੰ ਕੀ ਕਹੋਗੇ?
ਬਹੁਤ ਘੱਟ ਆ ਹੁਣ ਤੇ।
ਨਹੀਂ, ਉਹਨਾਂ ਨੂੰ ਕੁਝ ਅਪੀਲ ਕਰੋਗੇ ਜਿਹੜੇ ਹਜੇ ਵੀ ਲਗਾਉਂਦੇ ਹੈਗੇ ਆ?
ਹਾਂ ਹਾਂ, ਕਹੀਦਾ ਹੈ ਵੀ ਨਾ ਅੱਗ ਲਗਾ ਤੇ ਇਹਨੂੰ ਜੇ ਨਹੀਂ ਤੂੜੀ ਬਣਾਉਣੀ ਤਾਂ ਇਹਨੂੰ ਖੇਤ 'ਚ ਵਾਹ ਲਓ।
ਕੋਈ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਤਾਂ ਨਹੀਂ ਮੰਡੀ 'ਚ ਹੈਗੀ?
ਨਹੀਂ, ਕੋਈ ਪ੍ਰੋਬਲਮ ਨਹੀਂ।